ਲੁਧਿਆਣਾ ਦੇ ਐਮਐਲਏ ਗੁਰਪ੍ਰੀਤ ਗੋਗੀ ਲੁਧਿਆਣਾ ਦੇ ਸਤੀਸ਼ ਚੰਦਰ ਧਵਨ ਗਵਰਨਮੈਂਟ ਕਾਲਜ ਪਹੁੰਚੇ, ਜਿੱਥੇ ਉਹਨਾਂ ਨੇ ਇੱਕ ਸਮਾਗਮ ਦੇ ਦੌਰਾਨ ਜਿੱਥੇ ਉਦਘਾਟਨ ਕੀਤਾ, ਉੱਥੇ ਹੀ ਵਿਦਿਆਰਥੀਆਂ ਨੂੰ ਡਿਗਰੀਆਂ ਵੀ ਵੰਡੀਆਂ। ਇਸ ਮੌਕੇ ਗੁਰਪ੍ਰੀਤ ਗੋਗੀ ਕਿਤੇ ਨਾ ਕਿਤੇ ਵਿਰੋਧੀਆਂ ਤੇ ਤੰਜ਼ ਕੱਸਦੇ ਵੀ ਨਜ਼ਰ ਆਏ।
ਕਾਲਜ ਦੇ ਵਿੱਚ ਆਏ ਹੋ ਔਰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਵੀ ਹੈ ਔਰ ਅੱਜ ਇਨੋਗ੍ਰੇਸ਼ਨ ਵੀ।
ਦੇਖੋ, ਪਹਿਲਾਂ ਮੈਂ ਧੰਨਵਾਦ ਕਰਦਾ ਆਪਣੇ ਪ੍ਰਿੰਸੀਪਲ ਸਾਹਿਬ ਦਾ, ਵਾਲੀਆ ਸਾਹਿਬ ਦਾ, ਸਾਡੀ ਭੈਣ ਦਾ, ਵਾਈਸ ਪ੍ਰਿੰਸੀਪਲ ਦਾ ਔਰ ਸਾਰੇ ਸਮੂਹ ਕਾਲਜ ਦੇ ਜਿੰਨੇ ਵੀ ਸਾਡੇ ਡਾਇਨਾਮਿਕ, ਮਤਲਬ ਫਿਊਚਰ ਮੇਕਰ ਆਫ ਸਾਡੇ ਸਟੂਡੈਂਟਸ ਨੇ, ਜਿਨ੍ਹਾਂ ਨੇ ਮਤਲਬ ਬੱਚਿਆਂ ਦਾ ਭਵਿੱਖ ਬਣਾ ਕੇ ਅੱਗੇ ਲਿਆਉਣਾ, ਇਹ ਉਹ ਟੀਮ ਖੜੀ ਆ। ਮੈਂ ਸਲੂਟ ਵੀ ਕਰਦਾ ਇਹਨਾਂ ਨੂੰ ਔਰ ਇਹਨਾਂ ਦੇ ਸਹਿਯੋਗ ਸਦਕਾ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਸਾਰੇ ਹੀ ਮੇਰੇ ਆਫੀਸਰ ਸਾਹਿਬਾਨ, ਐਸਸੀ ਸਾਹਿਬ ਖੜੇ ਨੇ, ਸਚਦੇਵਾ ਜੀ, ਬੂਟਾ ਰਾਮ ਜੀ ਖੜੇ ਨੇ, ਹੋਰ ਸਾਰੇ ਜਗਦੇਵ ਜੀ ਖੜੇ ਨੇ, ਸਾਰੇ ਜਿੰਨੇ ਵੀ ਸਾਡਾ ਸਟਾਫ ਆ, ਠੇ- ਠੇਕੇਦਾਰ ਸਾਹਿਬ ਵੀ ਨਾਲ ਹੀ ਨੇ। ਜੋ ਅੱਜ ਇਹ ਅਠਾਹਠ ਲੱਖ ਦੇ ਕਰੀਬ ਸੜਕਾਂ ਦਾ ਕੰਮ ਜਿਹੜਾ ਕੋਈ ਪਿਛਲੇ ਕਈ ਦਹਾਕਿਆਂ ਤੋਂ ਰੁਕਿਆ ਹੋਇਆ ਸੀਗਾ, ਉਹ ਅੱਜ ਉਹਦਾ ਪੁਨਰ ਨਿਰਮਾਣ ਹੋਣ ਜਾ ਰਿਹਾ। ਇਹਨੂੰ ਰੀਹੈਬਿਲਿਟੇਟ ਕਰ ਰਹੇ, ਰੋਡਸ ਨੂੰ ਰੀਕੰਡੀਸ਼ਨਿੰਗ ਦੇ ਵਿੱਚ ਲਿਆ ਕੇ, ਜੋ ਕਿ ਇੱਥੇ ਦੀ ਜ਼ਰੂਰਤ ਆ, ਸੜਕਾਂ ਟੁੱਟੀਆਂ ਹੋਈਆਂ ਨੇ, ਉਹ ਬਣਾਉਣ ਜਾ ਰਹੇ ਆ। ਇਹਦੇ ਨਾਲ ਇੱਕ ਸਾਡਾ ਆਡੀਟੋਰੀਅਮ ਦਾ ਵੀ ਮੈਂ ਇਹਨਾਂ ਨੂੰ ਕਿਹਾ ਵੀ ਜਲਦੀ ਨਾਲ ਐਸਟੀਮੇਟ ਬਣਾਓ, ਇੱਕ ਬੱਚਿਆਂ ਨੂੰ ਆਡੀਟੋਰੀਅਮ ਵੀ ਮੈਂ ਦੇਣ ਜਾ ਰਿਹਾ ਸਰਕਾਰ ਵੱਲੋਂ। ਔਰ ਧੰਨਵਾਦ ਕਰਦਾ ਭਗਵੰਤ ਸਿੰਘ ਮਾਨ ਜੀ ਦਾ, ਧੰਨਵਾਦ ਕਰਦਾ ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਦੀ ਵੱਡੇ ਆਈਕਿਊ ਦੇ ਕਾਰਨ ਅਸੀਂ ਉਹਨਾਂ ਜੋ ਸਾਡੇ ਆਈਕਨ ਨੇ, ਜਿਨ੍ਹਾਂ ਦੇ ਕਾਰਨ ਅਸੀਂ ਸਾਰੇ Punjab ਦੇ ਵਿੱਚ, ਖਾਸ ਕਰ ਹਲਕਾ ਪੱਛਮੀ ਦੇ ਵਿੱਚ ਅਸੀਂ ਇਹ ਸਾਰੇ ਪ੍ਰੋਜੈਕਟਸ ਨੇ ਵੱਡੇ ਵੱਡੇ ਲੈ ਕੇ ਆ ਰਹੇ ਹੈਗੇ ਆ ਔਰ ਇਹਨਾਂ ਨੂੰ ਨੇਪਰੇ ਵੀ ਚਾੜਾਂਗੇ। ਔਰ ਉਹਦੇ ਨਾਲ ਨਾਲ ਅੱਜ ਮੈਂ ਸਾਰੇ ਜੋ ਸਟੂਡੈਂਟਸ ਨੇ ਸਾਡੇ, ਜੋ ਕਿ ਜੈਮ ਪਰਸਨਸ ਨੇ, ਸਾਡੇ ਲੁਧਿਆਣੇ ਦੇ ਆਈਕਨ ਨੇ, ਜਿਨ੍ਹਾਂ ਨੂੰ ਅੱਜ ਅਸੀਂ ਪ੍ਰਾਈਜ਼ ਡਿਸਟ੍ਰੀਬਿਊਟ ਵੀ ਕਰਨਾ, ਕਿਉਂਕਿ ਇਹਨਾਂ ਨੇ ਬੜੀਆਂ ਉੱਚੀਆਂ ਪਲਾਂਘਾਂ ਪੱਟ ਕੇ ਪ੍ਰਾਈਜ਼ ਐਵੇਂ ਤਾਂ ਕਿਸੇ ਨੂੰ ਮਿਲਦਾ ਨਹੀਂ। ਅੱਜ ਉਹਨਾਂ ਨੂੰ ਵੀ ਅਸੀਂ ਉਹਨਾਂ ਦੀ ਹੌਸਲਾ ਵਧਾਈ ਕਰਨ ਜਾ ਰਹੇ ਹਾਂ, ਸਾਰੇ ਪ੍ਰਿੰਸੀਪਲ ਸਾਹਿਬ, ਸਾਰੇ ਸਟਾਫ। ਔਰ ਮੈਂ ਪ੍ਰੈਸ ਦਾ ਵੀ ਸਾਰੀ ਦਾ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਸੱਚ ਦੇ ਨਾਲ ਸਾਡੀ ਆਵਾਜ਼ ਸੰਗਤ ਤੱਕ ਪਹੁੰਚਾਉਂਦੇ ਹੋ, ਤਾਂ ਕਿ ਅਸੀਂ ਆਪਣੇ ਆਵਾਮ ਨੂੰ, ਆਪਣੇ ਲੋਕਾਂ ਨੂੰ, ਆਪਣੀ ਸੰਗਤ ਨੂੰ ਬੂਸਟ ਕਰੀਏ।
ਸਰ, ਇੱਕ ਪਾਸੇ ਤੁਸੀਂ ਅੱਜ ਆਡੀਟੋਰੀਅਮ ਦੇਣ ਦੀ ਗੱਲ ਕਰ ਰਹੇ ਹੋ, ਸੜਕਾਂ ਦਾ ਉਦਘਾਟਨ ਕਰ ਰਹੇ ਹੋ, ਬੱਚਿਆਂ ਨੂੰ ਇਨਾਮ ਦੇ ਰਹੇ ਹੋ, ਉੱਥੇ ਤੁਹਾਡੇ ਹੀ ਹਲਕੇ ਦੇ ਵਿੱਚ New High Sarabha Senior Secondary School ਹੈਗਾ ਡੰਡੀ ਸੋਮੀ ਦੇ ਨਾਲ, ਉੱਥੇ ਕਬਜ਼ਾ ਹੋਇਆ ਹੋਇਆ ਹੈ। ਬੰਦੇ ਨੇ ਪ੍ਰਾਈਵੇਟ ਉੱਥੇ ਬੋਰਡ ਲਗਾਏ ਹੋਏ ਆ ਟਰਸਟ ਦੀ, ਮਤਲਬ ਸੁਸਾਇਟੀ ਦੀ ਜਗ੍ਹਾ ਨੂੰ। ਤੁਹਾਨੂੰ ਵਿਗਿਆਪਨ ਵੀ ਦਿੱਤਾ ਗਿਆ। ਤੁਸੀਂ ਕੀ ਕਹਿਣਾ ਚਾਹੋਗੇ?
ਇਹ ਕਾਰਪੋਰੇਸ਼ਨ ਦੀ ਜਗ੍ਹਾ?
ਹਾਂਜੀ, ਕਾਰਪੋਰੇਸ਼ਨ ਦੀ ਜਗ੍ਹਾ ਔਰ ਘੱਟੋ ਘੱਟ ਨਹੀਂ, ਅ, ਜ਼ਿਆਦਾ ਨਹੀਂ, ਇਹ ਹੋਊਗੀ ਵੀਹ ਹਜ਼ਾਰ ਗਜ ਜਗ੍ਹਾ ਹੋਊਗੀ ਡੰਡੀ ਸੋਮੀ
ਇਹ ਕਾਰਪੋਰੇਸ਼ਨ ਦੀ ਜਗ੍ਹਾ ਜੀ।
ਚਾਰ ਏਕੜ ਦੇ ਕਰੀਬ।
ਦੇ ਨਾਲ। ਔਰ ਇਹ ਸ਼ਹਿ ਇੱਕ ਮਿੰਟ,
ਇਹ ਅੱਜ ਅਸੀਂ ਆਪਣੀ ਸੰਸਥਾ ਵੱਲੋਂ ਵਿਗਿਆਪਨ ਦੇ ਰਹੇ ਹਾਂ ਤੁਹਾਨੂੰ ਜੀ।
ਠੀਕ ਹੈ।
ਇਹ ਨਿਊ ਹਾਈ ਸਕੂਲ ਦਾ ਸਕੂਲ ਹੈਗਾ ਵਾ।
ਇਹ ਸ਼ਹਿਰ ਦਾ ਉਹ
ਇਹ ਮੈਂ ਕਿ ਤੁਹਾਡੇ ਆਪ ਵੱਲੋਂ ਬਹੁਤ ਵਧੀਆ ਅ, ਗਰੀਬ ਬੱਚਿਆਂ ਨੂੰ ਪੜ੍ਹਾਉਣ ਲਈ ਰੱਖਿਆ ਸੀਗਾ, ਪਰ ਇਹ ਸਕੂਲ ਸਭ ਤੋਂ ਪੁਰਾਣਾ ਤੇ ਸਸਤਾ ਤੇ ਕੋਈ ਬਹੁਤ ਵੱਡੇ ਬੰਦੇ ਜਿਹੜੇ ਇੱਥੋਂ ਪੜ੍ਹ ਕੇ ਨਿਕਲੇ ਨੇ।
ਹੂੰ ਹੂੰ
ਇਹਦੇ ਉੱਤੇ ਕਬਜ਼ਾ ਹੋਇਆ ਕਿਸੇ ਪ੍ਰਾਈਵੇਟ ਬੰਦੇ ਦਾ। ਦਰਵਾਜ਼ੇ ਬੰਦ ਕੀਤੇ, ਜਿਹੜਾ ਅੰਦਰ ਜਾਂਦਾ ਵਾ ਮਾਰਕੁੱਟ ਕੀਤੀ ਜਾਂਦੀ ਹੈ। ਪੁਲਿਸ ਨੇ ਵੀ ਪਹਿਲੇ ਪਿਛਲੀ ਸਰਕਾਰ 'ਚ ਕੋਈ ਮਦਦ ਨਹੀਂ ਕੀਤੀ। ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਕਾਰਪੋਰੇਸ਼ਨ ਤੇ ਉਹਨੂੰ ਕਹਿ ਕੇ ਇਹਦਾ ਕਬਜ਼ਾ ਛੁਡਾ ਕੇ ਸਕੂਲ ਦੁਬਾਰਾ ਤੇ ਚਲਵਾਇਆ ਜਾਵੇ।
ਔਰ
ਬਿਲਕੁਲ, ਇਹਦੇ ਤੇ ਮੈਂ ਅੱਜ ਹੀ ਡੀਸੀ ਸਾਹਿਬ ਨਾਲ ਤੇ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਨਾਲ, ਦੋਨਾਂ ਨਾਲ, ਆਫੀਸਰਸ ਨਾਲ ਮੈਂ ਮੀਟਿੰਗ ਕਰਦਾ ਇਸ ਤੋਂ ਫ੍ਰੀ ਹੋ ਕੇ ਬਾਰਾਂ ਵਜੇ ਸਾਡੀ ਵੈਸੇ ਮੀਟਿੰਗ।
ਗੋਗੀ ਜੀ, ਤੁਸੀਂ ਕਾਉਂਸਲਰ ਵੀ ਰਹੇ ਹੋ, ਇੱਕ ਗੱਲ ਦੱਸੋ, ਸਕੂਲ ਦੀ ਜਗ੍ਹਾ ਨੂੰ ਅ, ਕੱਟ ਕੇ ਉੱਥੇ ਕੋਠੀਆਂ ਬਣਾਈ ਜਾ ਸਕਦੀਆਂ?
ਹਾਂਜੀ, ਬਿਲਕੁਲ ਬਿਲਕੁਲ ਗਲਤ ਹੈ। ਜੇ ਇਹ ਗੱਲਾਂ ਹੈਗੀਆਂ ਨੇ ਤਾਂ ਮੇਰੇ ਹਿਸਾਬ ਨਾਲ ਬਿਲਕੁਲ ਗਲਤ ਨੇ। ਮੈਂ ਇਹਦੀ ਬਿਲਕੁਲ ਕੰਡੈਮ ਕਰਦਾ ਇਹਨਾਂ ਚੀਜ਼ਾਂ ਨੂੰ ਔਰ ਨਹੀਂ ਹੋਣੀਆਂ ਚਾਹੀਦੀਆਂ। ਔਰ ਇਹਨੂੰ ਅਸੀਂ ਬਹੁਤ ਜਲਦੀ, ਜੇ ਸਾਡੀ ਪਬਲਿਕ ਦੀ ਪ੍ਰਾਪਰਟੀ ਦੇ ਉੱਤੇ ਭਾਵੇਂ ਕੋਈ ਵੀ ਵੱਡਾ ਅਹੁਦਿਆਂ ਤੇ ਬੈਠਾ ਕਿਉਂ ਨਾ ਹੋਵੇ, ਕਿਸੇ ਲੈਵਲ ਦਾ ਹੋਵੇ, ਉਹ ਬਖਸ਼ਿਆ ਨਹੀਂ ਜਾਏਗਾ।
ਜੀ।
ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਔਰ ਕਾਨੂੰਨੀ ਕਾਰਵਾਈ ਕਰਕੇ ਜੋ ਸੰਗਤ ਦਾ ਹੱਕ ਆ, ਜੋ ਪਬਲਿਕ ਦੀ ਪ੍ਰਾਪਰਟੀ ਹੈ, ਪਬਲਿਕ ਦੇ ਹਵਾਲੇ ਕਰਾਂਗੇ।
ਜੇ ਕੱਲ ਨੂੰ ਕਿਸੇ ਵੱਡੇ ਨੇਤਾ ਦਾ ਅ, ਚਹੇਤਾ ਨਿਕਲ ਆਂਦਾ ਫਿਰ
ਕਿਸੇ ਦਾ ਹੋਵੇ ਜੀ, ਮੈਂ ਕੀ ਕਹਿੰਦਾ ਤੁਹਾਨੂੰ, ਕਿਸੇ ਦਾ ਹੋਵੇ।
ਉਦੋਂ ਆਵਾਜ਼ ਦੱਬ ਤਾਂ ਨਹੀਂ ਜਾਏਗੀ?
ਇਹ ਅੱਜ ਤੱਕ ਤਾਂ ਗੁਰਪ੍ਰੀਤ ਗੋਗੀ ਅੱਜ ਤੱਕ ਤਾਂ ਗੁਰਪ੍ਰੀਤ ਗੋਗੀ ਨੂੰ ਕੋਈ ਦਬਾ ਨਹੀਂ ਸਕਿਆ।
ਪਰਚਾ ਬਣਦਾ ਜੀ ਜਿਹੜੇ ਕੋਈ ਪ੍ਰਾਈਵੇਟ।
ਜੀ
ਬਥੇਰੀ ਕੋਸ਼ਿਸ਼ ਕੀਤੀ ਗਈ ਆ, ਪਰ ਅਸੀਂ ਸੱਚ ਦੀ ਲੜਾਈ ਲੜਦੇ ਆ।
ਜੀ
ਅਸੀਂ ਉਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਔਲਾਦ ਆ, ਸਾਡੇ ਪੁਰਖੇ ਨੇ ਉਹ, ਜਿਨ੍ਹਾਂ ਦੇ ਅਸੀਂ ਨਕਸ਼ੇ ਕਦਮ ਤੇ ਚੱਲ ਕੇ ਇਨਕਲਾਬ ਦੀ ਲਹਿਰ ਲੈ ਕੇ ਆਏ ਆ ਔਰ ਉਸ ਉਹਨਾਂ ਦੇ ਨਕਸ਼ੇ ਕਦਮ ਨੂੰ ਅਸੀਂ ਉਹਨਾਂ ਦੀ ਅਮੀਰ ਵਿਰਾਸਤ ਨੂੰ ਜਿੰਦਾ ਜਿੰਦਾ ਰੱਖਣਾ ਔਰ ਸਾਡਾ ਇੱਕ ਇਹ ਨੈਤਿਕ ਧਰਮ ਆ ਔਰ ਕਰਾਂਗੇ ਅਸੀਂ, ਸਾਡੀ ਮੋਰਲੀ ਡਿਊਟੀ ਬਣਦੀ ਆ।
ਜੀ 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 ਜੀ।
ਤੁਸੀਂ ਬੇਫਿਕਰ ਹੋ, ਜੋ ਮੇਰੀ ਨੌਲੇਜ ਹੁਣੇ ਤੁਸੀਂ ਚੀਜ਼ ਲਿਆਂਦੀ ਆ ਔਰ ਅੱਜ ਤੋਂ ਹੀ ਇਹਦੇ ਉੱਤੇ ਐਕਸ਼ਨ ਤੁਹਾਨੂੰ ਕੱਲ੍ਹ ਤੋਂ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ।
ਗੋਗੀ ਜੀ, Aam Aadmi Party ਦੀ ਸਰਕਾਰ ਹੈਗੀ ਆ Punjab ਦੇ ਵਿੱਚ ਔਰ ਲਗਾਤਾਰ ਕਹਿ ਰਹੇ ਹੈ ਕਿ ਕਰਪਸ਼ਨ ਦੇ ਖਿਲਾਫ ਆ, ਲੇਕਿਨ ਅ, ਦੂਜੇ ਪਾਸੇ ਗੱਲ ਕਰੀਏ ਕਿ ਮੁੱਦਿਆਂ ਨੂੰ ਲੈ ਕੇ ਵੀ, ਲਗਾਤਾਰ ਡਿਵੈਲਪਮੈਂਟ ਨੂੰ ਲੈ ਕੇ ਵੀ Aam Aadmi Party ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੀ, ਪਰ ਬੀਜੇਪੀ ਅੱਜ ਅ, ਬਿਜਲੀ ਦੇ ਖਿਲਾਫ ਪ੍ਰਦਰਸ਼ਨ ਕਰਨ ਜਾ ਰਹੀ ਹੈ।
ਦੇਖੋ, ਲੋਕਾਂ ਨੇ ਇਹਨਾਂ ਨੂੰ ਵਿਹਲੇ ਕਰਕੇ ਘਰ ਬਿਠਾਤਾ। ਇਹ ਬੀਜੇਪੀ ਉਹ ਆ ਜੋ ਸਾਡੀ ਮਾਂ ਬੋਲੀ ਪੰਜਾਬੀ ਨੂੰ ਖੋਹਣਾ ਜਾਣਦੀ ਆ। ਇਹ ਬੀਜੇਪੀ ਉਹ ਆ ਜੋ ਚੰਡੀਗੜ੍ਹ ਨੂੰ ਸਾਡੇ ਹੱਥੋਂ, ਜੋ ਕਿ ਸਾਡੇ ਪੰਜਾਹ ਪਿੰਡਾਂ ਦਾ ਇੱਕ Punjab ਦੇ ਪਿੰਡਾਂ ਦਾ ਚੰਡੀਗੜ੍ਹ ਬਣਿਆ, ਸਤਾਰਾਂ ਸੈਕਟਰ ਜਿਹਦਾ ਨਾਂ ਪਹਿਲਾਂ ਰੁੜਕੀ ਹੁੰਦਾ ਸੀ, ਠੀਕ ਹੈ, ਸੈਣੀ ਮਾਜਰਾ ਜਿੱਥੇ ਚੌਵੀ ਸੈਕਟਰ ਆ, ਅੱਠ ਸੈਕਟਰ ਜਿੱਥੇ ਕੀ ਕਹਿੰਦੇ ਕਮਾਲ ਮਾਜਰਾ ਹੁੰਦਾ ਸੀ। ਮਤਲਬ ਉਹ ਸਾਡੇ ਪਿੰਡ ਨੇ। ਸਾਡੇ ਪਿੰਡਾਂ ਨੂੰ ਜੇ ਖੋਹ ਕੇ ਕਹਿੰਦੇ ਵੀ ਅਸੀਂ ਚੰਡੀਗੜ੍ਹ ਕਿਸੇ ਹੋਰ ਨੂੰ ਸਟੇਟ ਨੂੰ ਦੇ ਦਾਂਗੇ, ਇਹ ਤਾਂ ਭੁੱਲ ਜਾਣ। ਇਹ ਪਾਣੀ ਦੀ ਗੱਲ ਆ, ਐਸ ਵਾਈ ਐਲ ਦੀ ਗੱਲ ਆ, ਇੱਕ ਬੂੰਦ ਪਾਣੀ ਨਹੀਂ ਬਾਹਰ ਜਾਣੀ। ਮਤਲਬ ਇਹ ਤਾਂ ਇਹ ਗੱਲ ਹੋ ਗਈ, ਇਹ ਕਿਰਾਏ ਦਾ ਸੱਠ ਚਾਲੀ ਦੀ ਰੇਸ਼ੋ ਵਾਲਾ, ਸੱਠ ਚ ਅਸੀਂ ਆ, ਚਾਲੀ ਚ ਇਹ ਨੇ ਹਰਿਆਣੇ ਵਾਲੇ ਨੇ, ਤੇ ਸੱਠ ਰੇਸ਼ੋ ਸਾਡੇ ਸਾਡੇ ਸੀਨੀਅਰ ਅਫਸਰ ਸਾਡੇ ਲੱਗਣੇ ਨੇ। ਸਾਡੀ ਮਾਂ ਬੋਲੀ ਨੂੰ ਨਹੀਂ ਕੋਈ ਖੋਹ ਸਕਦਾ, ਸਾਡਾ ਪਾਣੀ ਨਹੀਂ ਕੋਈ ਖੋਹ ਸਕਦਾ, ਸਾਡੇ ਖੇਤੀ ਨੂੰ ਨਹੀਂ ਕੋਈ ਖੋਹ ਸਕਦਾ, ਸਾਡੇ ਇੰਡਸਟਰੀਲਿਸਟਾਂ ਨੂੰ ਨਹੀਂ ਕੋਈ ਤੰਗ ਕਰ ਸਕਦਾ। ਇਸ ਲਈ ਅਸੀਂ ਪੂਰੀ ਲੜਾਈ ਕੇਂਦਰ ਨਾਲ ਲੜਾਂਗੇ। ਸਾਡਾ ਹੱਕ ਬਣਦਾ ਆ ਲੈਣਾ, ਉਹ ਅਸੀਂ ਲੈ ਕੇ ਰਵਾਂਗੇ।
ਗੋਗੀ ਜੀ, ਇੱਕ ਤੁਹਾਡੇ ਹਲਕੇ 'ਚ ਕੱਲ ਮੰਡੀਆਂ ਦਾ ਵੀ ਮੁੱਦਾ ਚੁੱਕਿਆ ਗਿਆ ਸੀ, ਉਸ ਨੂੰ ਲੈ ਕੇ ਤੁਹਾਡੇ ਧਿਆਨ 'ਚ ਮਾਮਲਾ ਆਇਆ, ਕੀ ਸੀ ਮਾਮਲਾ?
ਦੇਖੋ, ਜੇ ਕੋਈ ਮਾਫੀਆ ਇੱਥੇ ਮੰਡੀ, ਕੋਈ ਵੀ ਮਾਫੀਆ ਹੋਏਗਾ, ਭਾਵੇਂ ਲੈਂਡ ਮਾਫੀਆ ਹੋਵੇ, ਭਾਵੇਂ ਸੈਂਡ ਮਾਫੀਆ ਹੋਵੇ, ਚਾਹੇ ਮੰਡੀ ਮਾਫੀਆ ਹੋਵੇ, ਕਿਸੇ ਤਰੀਕੇ ਦਾ ਮਾਫੀਆ ਹੋਵੇ, ਉਹ ਅਸੀਂ ਇੱਥੇ ਚੱਲਣ ਨਹੀਂ ਦੇਣਾ। ਔਰ ਭਾਵੇਂ ਨਸ਼ੇ ਦਾ ਮਾਫੀਆ ਹੋਵੇ, ਮੇਰੀ ਸਿੱਧੀ ਚੁਣੌਤੀ ਹੈ ਇਹਨਾਂ ਨੂੰ ਕਿ ਬੰਦੇ ਬਣ ਜਾਓ, ਨਹੀਂ ਤਾਂ ਫਿਰ ਤੁਸੀਂ ਆਪਣਾ ਅੰਦਰ ਜਾਣ ਨੂੰ ਤਿਆਰ ਹੋ ਜਾਓ। ਜੇ ਇੱਥੇ ਮੈਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ, ਸਾਡੀ ਪੁਲਿਸ ਬੜੀ ਮੁਸਤੈਦ ਆ, ਸੀਪੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ, ਸਾਡੇ ਐਸਐਚਓ, ਏਸੀਪੀ, ਡੀਸੀਪੀ ਸਾਰੇ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਫੁੱਲ ਸਪੋਰਟ ਕਰ ਰਹੇ ਹੈਗੇ ਆ। ਕਿਸੇ ਵੀ ਗਲਤ ਅਨਸਰ ਦੇ ਖਿਲਾਫ ਅਸੀਂ ਪੂਰਾ ਜ਼ੋਰ ਲਾ ਕੇ ਉਹਨੂੰ ਭਜਾਵਾਂਗੇ ਇੱਥੋਂ ਔਰ ਤੁੰਨਾਂਗੇ, ਜੇਲ੍ਹਾਂ 'ਚ ਤੁੰਨਾਂਗੇ।
ਸਰ, ਬੀਤੇ ਦਿਨਾਂ ਜਿਹੜੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ, ਉਸ ਤੇ Congress ਨੇ ਸਵਾਲ ਚੁੱਕੇ ਨੇ, ਕਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਗਈ ਹੈ।
ਨਹੀਂ ਬੰਦੇ ਹੂੰ
ਲੁਧਿਆਣਾ ਦੇ ਵਿੱਚ ਵੀ ਅ, ਜਿਹੜਾ ਇੱਕ ਮਾਮਲਾ ਸਾਹਮਣੇ ਆਇਆ, ਅਕਾਲੀ ਦਲ ਦੇ ਅ, ਵਰਕਰਾਂ ਦੇ ਵੱਲੋਂ ਅ, ਜਿਹੜਾ ਇੱਕ ਲੀਡਰ ਨੂੰ ਕਾਂਗਰਸੀ।
ਦੇਖੋ, ਇਹ ਇਹਨਾਂ ਦੀ ਜਾਤੀ ਰੰਜਿਸ਼ ਆ, ਆਪਸ ਵਿੱਚ ਲੜੀ ਭਿੜੀ ਜਾਂਦੇ ਨੇ, ਜੁੱਤੋ ਜੁੱਤੀ ਹੋਏ ਹੋਏ ਨੇ। ਬਾਕੀ ਮੈਂ ਇਸ ਚੀਜ਼ ਦਾ ਮੈਨੂੰ ਅਫਸੋਸ ਵੀ ਆ ਜੇ ਕਿਸੇ ਦੀ ਡੈਥ ਹੋਈ ਆ, ਤੇ ਮੇਰੀ ਉਸ ਪਰਿਵਾਰ ਦੇ ਪ੍ਰਤੀ ਸੰਵੇਦਨਾ ਵੀ ਆ ਔਰ ਮੈਂ ਦੁੱਖ ਵੀ ਪ੍ਰਗਟ ਕਰਦਾ। ਜਿੱਥੇ ਸਾਡੀ ਜ਼ਰੂਰਤ ਪਈ ਉਸ ਪਰਿਵਾਰ ਨੂੰ, ਭਾਵੇਂ ਕਿਸੇ ਪਾਰਟੀ ਦੇ ਹੁਣ ਹੈ ਤਾਂ ਸਾਡੇ Punjab ਦੇ, ਸਾਡੇ ਲੁਧਿਆਣੇ ਦੇ ਨੇ, ਅਸੀਂ ਉਹਨਾਂ ਦੀ ਫੁੱਲ ਸਪੋਰਟ ਤੇ ਖੜੇ ਹੈਗੇ ਆ।
ਤਾਂ ਲੁਧਿਆਣਾ ਤੋਂ ਪੂਰੇ Punjab ਦੇ ਵਿੱਚ ਇਹੀ ਗੈਂਗਸਟਰ ਦਾ ਕੰਮ ਜਿਹੜਾ ਚੱਲ ਰਿਹਾ, ਲੋਕਾਂ ਦੇ ਜਿਹੜੇ ਕਾਂਗਰਸੀ ਵਰਕਰ ਹੀ ਮਾਰੇ ਜਾ ਰਹੇ ਹੈਗੇ, ਕੀ ਕਾਰਨ ਹੈ?
ਦੇਖੋ, ਗੱਲ ਇਹ ਆ, ਇਹਨਾਂ ਦੀਆਂ ਆਪਸੀ ਜਾਤੀ ਕੋਈ ਸਾਡੇ Aam Aadmi Party ਵੱਲੋਂ ਕੋਈ ਪ੍ਰੋਬਲਮ ਹੈਗੀ ਤਾਂ ਕਿਸੇ ਨੂੰ ਦੱਸੋ। ਜੇ ਇਹਨਾਂ ਦੇ ਆਪਸੀ ਰੰਜਿਸ਼ਾਂ ਨੇ, ਖੁੰਦਕਾਂ ਨੇ ਜਾਂ ਪਾਰਟੀ ਬਾਈ ਦੀ ਇਹਨਾਂ ਦੇ ਆਪਸੀ ਗਲਤ ਵਤੀਰੇ ਨਾਲ ਇੱਕ ਦੂਜੇ ਦੇ ਦੁਸ਼ਮਣੀਆਂ ਕਾਇਮ ਕਰਦੇ ਆ, ਤਾਂ ਇਹਨਾਂ ਨੇ ਦੇਖਣਾ ਹੈਗਾ। ਸਾਡੇ Aam Aadmi Party ਵੱਲੋਂ ਦੱਸੋ, ਕਿਸੇ ਵਰਕਰ ਵੱਲੋਂ ਜਾਂ ਕਿਸੇ ਲੀਡਰ ਵੱਲੋਂ ਕਿਸੇ ਦੇ ਖਿਲਾਫ ਜਾਂ ਕਿਸੇ ਨਾਲ ਧੱਕਾਸ਼ਾਹੀ ਕੀਤੀ ਜਾਂਦੀ ਹੈ ਤਾਂ ਅਸੀਂ ਉਸ ਚੀਜ਼ ਦੇ ਜਵਾਬਦੇਹ ਹੈਗੇ ਆ।
ਗੌਰਮੈਂਟ ਕਾਲਜ ਦਾ ਅੱਜ ਇੰਨੇ ਸਾਲਾਂ ਬਾਅਦ ਸੜਕਾਂ ਦਾ ਤੁਸੀਂ ਅਹ, ਕਰ ਰਹੇ ਹੋ, ਪਹਿਲਾਂ ਕਿਉਂ ਨਹੀਂ ਯਾਦ ਆਇਆ? ਤੁਸੀਂ ਵੀ Congress 'ਚ ਪਹਿਲਾਂ ਆਪ ਨੁਮਾਇੰਦੇ ਰਹਿ ਚੁੱਕੇ ਹੋ, ਅੱਜ ਕਿਉਂ?
ਬਿਲਕੁਲ ਰਿਹਾ ਮੈਂ। ਜਦੋਂ ਅਸੀਂ ਗੱਲ ਕਰਦੇ ਸੀਗੇ, ਜਿਹੜੀ ਇਹ ਪ੍ਰਾਈਵੇਟ ਲਿਮਟਿਡ ਦਸ ਬੰਦਿਆਂ ਦੀ Congress ਪਾਰਟੀ ਰਹਿ ਗਈ ਸੀ ਲੁਧਿਆਣੇ ਦੀ, ਸਿਰਫ ਤੇ ਸਿਰਫ ਉਹ ਕਿਸੇ ਦੀ ਗੱਲ ਹੀ ਨਹੀਂ ਸੀ ਸੁਣਦੇ।
ਹਾਂਜੀ,
ਮੈਂ ਕਿਉਂ ਪਾਰਟੀ ਛੱਡ ਕੇ ਆਇਆ? ਜਦੋਂ ਕੰਮ ਵਾਲੇ ਬੰਦੇ ਨੂੰ ਅੱਗੇ ਨਹੀਂ ਆਉਣ ਦੇਣਾ, ਤੁੰਨ ਕੇ ਰੱਖਣਾ, ਤੇ ਫਿਰ ਅਸੀਂ ਵੀ ਇਨਕਲਾਬੀ ਲਹਿਰ ਚਲਾਈ ਆ ਨਾ। ਫਿਰ ਅੱਜ ਉਹ ਕਾਂਗਰਸੀ ਕਿੱਥੇ ਨੇ? ਘਰਾਂ 'ਚ ਲੋਕਾਂ ਨੇ ਬਿਠਾਤਾ। ਤੇ ਅਸੀਂ ਕੰਮ ਕਰਦੇ ਹਾਂ ਚੌਵੀ ਘੰਟੇ 'ਚੋਂ ਅਸੀਂ ਅਠਾਰਾਂ ਘੰਟੇ, ਉੱਨੀ ਘੰਟੇ ਸੰਗਤ 'ਚ ਰਹਿੰਦੇ ਹਾਂ, ਡਿਵੈਲਪਮੈਂਟ ਕਰਾਉਂਦੇ ਹਾਂ, ਲੋਕਾਂ ਦੇ ਦੁੱਖ ਤਕਲੀਫਾਂ ਸੁਣਦੇ ਹਾਂ, ਉਹਨਾਂ ਦੇ ਕੰਮ ਕਰਦੇ ਹਾਂ, ਦੁੱਖ ਸੁੱਖ 'ਚ ਜਾਂਦੇ ਹਾਂ। ਤੇ ਮਤਲਬ ਹਰ ਪਾਸੇ ਅਸੀਂ ਆਪਣੇ ਮੁਸਤੈਦ ਹਾਂ, ਕਿਉਂਕਿ ਅਸੀਂ ਪਬਲਿਕ ਨੂੰ, ਸੰਗਤ ਨੂੰ ਬਹੁਤ ਵੱਡਾ ਸਾਨੂੰ ਮੈਂਡੇਟ ਦਿੱਤਾ, ਫਤਵਾ ਦਿੱਤਾ ਉਹਨਾਂ ਨੇ ਸਾਨੂੰ, ਤੇ ਸਾਡੀ ਸਾਡੇ ਤੇ ਉਹਨਾਂ ਦੀਆਂ ਆਸ਼ਾਵਾਂ ਨੇ, ਤੇ ਉਹਨਾਂ ਨੇ ਸਾਡੇ ਤੋਂ ਆਸ਼ਾਵਾਂ ਦੇ ਦੌਰ ਤੇ ਸਾਨੂੰ ਐਡੀ ਵੱਡੀ ਸਰਕਾਰ ਬਣਾ ਕੇ ਦਿੱਤੀ, ਬਾਨਵੇਂ ਐਮ ਐਲ ਏ ਬਣਾਏ ਨੇ।
ਸਰ, ਸਾਰੇ ਕਾਉਂਸਲਰ ਆਰੋਪ ਲਗਾ ਰਹੇ ਆ ਕਿ ਐਮਐਲਏ ਉਹਨਾਂ ਨੂੰ ਪੁੱਛਦੇ ਹੀ ਨਹੀਂ ਪਏ, ਇਗਨੋਰ ਕਰ ਰਹੇ ਆ।
ਤੇ
ਤੁਸੀਂ ਵੀ ਅੱਜ ਇੱਥੇ ਆਏ, ਤੁਸੀਂ ਮੌਜੂਦਾ ਕਾਉਂਸਲਰ ਨੂੰ ਲੈ ਕੇ ਨਹੀਂ ਆਏ
ਮੇਰੀ ਵਾਰਡ ਹੈ, ਮੈਂ ਹੀ ਕਾਉਂਸਲਰ ਹਾਂ ਇੱਥੇ, ਮੈਂ ਹੀ ਐਮ ਐਲ ਏ ਹਾਂ, ਠੀਕ ਹੈ।
ਤੇ ਨਾਲ ਦਿਆਂ ਨੂੰ ਵੀ ਨਹੀਂ ਬੁਲਾਉਂਦੇ ਅੱਗੇ, ਤੇ ਨਾਲ ਦੇ ਨੂੰ ਵੀ ਬੁਲਾਇਆ ਜਾਂਦਾ
ਨਹੀਂ ਨਹੀਂ, ਨਾਲ ਦੇ ਨਾਲ ਦੇ ਆ ਜਾਣ, ਅਸੀਂ ਕਿਸੇ ਨੂੰ ਰੋਕਦੇ ਥੋੜ੍ਹੀ, ਅਸੀਂ ਕਿਹੜਾ ਵੀਜ਼ਾ ਲੈ ਕੇ ਆਉਣਾ।
ਸਰ, ਬੁਲਾਉਂਦੇ ਵੀ ਤਾਂ ਨਹੀਂ ਨਾ ਸਰ।
ਨਹੀਂ ਨਹੀਂ, ਅਸੀਂ, ਮੇਰੀ ਗੱਲ ਸੁਣੋ ਸਾਹਿਬ, ਸਾਹਿਬ ਬਹਾਦਰ, ਅਸੀਂ ਸਭ ਨੂੰ ਬੁਲਾਉਂਦੇ ਹਾਂ। ਜੇ ਕੋਈ ਨਹੀਂ ਆਉਣਾ ਚਾਹੁੰਦਾ ਤਾਂ ਅਸੀਂ ਉਹਨੂੰ ਕੋਈ ਹੁਣ ਘਰੋਂ ਤਾਂ ਲੈ ਕੇ ਨਹੀਂ ਆਉਣਾ ਸਕਦੇ, ਤਾਂ ਇਨਵੀਟੇਸ਼ਨ ਦੇ ਸਕਦੇ ਹਾਂ। ਇਨਵੀਟੇਸ਼ਨ ਅਸੀਂ ਸਭ ਨੂੰ ਦਿੰਦੇ ਹਾਂ, ਜਿਹਨੇ ਆਉਣਾ ਜੀ ਆਇਆਂ ਨੂੰ, ਜਿਹੜਾ ਨਹੀਂ ਆਇਆ ਉਹਦੇ ਉਹਦੇ ਉਹ ਵੀ ਸਾਡੇ ਸਿਰ ਮੱਥੇ। ਅਸੀਂ ਤਾਂ ਡਿਵੈਲਪਮੈਂਟ ਕਰਨੀ ਆ, ਅਸੀਂ ਇਹ ਛੋਟੀ ਕੰਟਰਾਵਰਸੀ ਔਰ ਛੋਟੀ Politics ਨਹੀਂ ਪੈਣਾ। ਅਸੀਂ ਲੋਕਾਂ ਦੇ ਇਸ ਟਾਈਮ ਜਿਹੜੇ ਕੰਮ ਨੇ, ਜੋ ਸਾਨੂੰ ਕਰਨੇ ਚਾਹੀਦੇ ਨੇ ਸਮਾਜ ਦੇ ਪ੍ਰਤੀ, ਅਸੀਂ ਉਹ ਕਰ ਰਹੇ ਹਾਂ ਔਰ ਦਿਲੋਂ ਜਾਨ ਨਾਲ ਕਰ ਰਹੇ ਹਾਂ।
ਇਹ ਦੱਸ ਕੇ ਕੀ ਕਿੰਨਾ ਫੰਕਸ਼ਨ?
ਅ, ਅੱਜ ਸਾਡਾ ਇੱਕ ਸੌ ਦੋਵਾਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੈ ਜੀ। ਅਸੀਂ ਐਨੂਅਲ ਐਥਲੈਟਿਕ ਮੀਟ ਦੋ ਦਿਨਾਂ 'ਚ ਕੀਤੀ ਹੈ। ਕੱਲ੍ਹ ਸਾਡਾ ਉਦਘਾਟਨੀ ਸਮਾਰੋਹ ਸੀ ਪੰਜ ਤਰੀਕ ਨੂੰ ਤੇ ਅੱਜ ਸਾਡਾ ਸਮਾਪਤੀ ਸਮਾਰੋਹ ਹੈ। ਤੇ ਅਸੀਂ ਗੁਰਪ੍ਰੀਤ ਗੋਗੀ ਅ, ਜਿਹਦੇ ਐਮ ਐਲ ਏ ਲੁਧਿਆਣਾ ਅ, ਪੱਛਮੀ ਤੋਂ ਨੇ ਜਿਹੜੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣੇ ਬਿਜ਼ੀ ਸ਼ਡਿਊਲ 'ਚੋਂ ਟਾਈਮ ਕੱਢ ਕੇ ਸਾਡੇ ਵਿਦਿਆਰਥੀਆਂ ਨੂੰ ਤੇ ਸਪੋਰਟਸਮੈਨ ਨੂੰ ਆਨਰ ਕਰਨ ਲਈ ਅੱਜ ਇੱਥੇ ਉਪਸਥਿਤ ਹੋਏ ਨੇ। ਤੇ ਜਿਹੜਾ ਸਾਡਾ ਇਹ ਕਾਲਜ ਹੈ, ਇਹ ਉੱਨੀ ਸੌ ਵੀਹ 'ਚ ਐਸਟੈਬਲਿਸ਼ ਹੋਇਆ ਸੀ ਜੀ। ਇਹ ਅ, ਜਿਹੜਾ ਸਤੀਸ਼ ਚੰਦਰ ਧਵਨ ਨੇ, ਜਿਹੜੇ ਸਾਇੰਟਿਸਟ, ਉਹਨਾਂ ਦੇ ਨਾਂ 'ਤੇ ਅ, ਇਹ ਜਿਹੜਾ ਕਾਲਜ ਹੈ, ਇਹ- ਇਹਦਾ ਨਾਂ ਰੱਖ ਦਿੱਤਾ ਗਿਆ ਸੀ। ਪਹਿਲਾਂ ਇੰਪੀਰੀਅਲ ਕਾਲਜ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਸੀ। ਅ, ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਜਿਹੜੇ ਅ, ਵਿਦਿਆਰਥੀ ਇੱਥੋਂ ਜਿਹੜੇ ਪਾਸ ਹੋ ਕੇ ਗਏ ਨੇ, ਐਲੂਮਨਾਈ ਸਾਡੇ, ਉਹ ਅੰਤਰਰਾਸ਼ਟਰੀ ਲੈਵਲ ਦੇ ਖਿਡਾਰੀ ਰਹੇ ਨੇ। ਅ, ਸੁਖਬੀਰ ਸਿੰਘ ਗਰੇਵਾਲ ਜੀ ਕੱਲ੍ਹ ਆਏ ਹੋਏ ਸੀ, ਉਹ ਓਲੰਪੀਅਨ ਨੇ ਸਾਡੇ। ਹੋਰ ਵੀ ਸਾਡੇ ਅ, ਜਿਹੜੇ ਅ, ਅ, ਜਿਹੜੇ ਸਾਡੇ ਐਲੂਮਨਾਈ ਦੇ ਨੇ, ਉਹ ਵੱਖ-ਵੱਖ ਖਿੱਤਿਆਂ ਦੇ ਵਿੱਚ ਆਪਣੇ ਨਾਂ ਰੋਸ਼ਨ ਕਰ ਰਹੇ ਨੇ, ਚੀਫ ਸੈਕਟਰੀਜ਼ ਰਹੇ ਨੇ, ਆਈਏਐਸ ਆਫੀਸਰਸ ਨੇ।
ਸੌ ਮੀਟਰ ਦੌੜ ਮਾਰਨਿੰਗ ਕਾਲਜ ਗਰਲਸ ਦੀ ਸ਼ੁਰੂ ਹੋਣ ਵਾਲੀ ਹੈ।
ਸਾਹਿਰ ਲੁਧਿਆਣਵੀ ਜੀ ਸਾਡੇ ਇੱਥੋਂ ਸਾਨੂੰ ਮਾਣ ਹੈ, ਪ੍ਰਾਪਤ ਹੈ। ਇੱਕ ਮੈਂ ਅੱਜ ਦੇ ਵਿੱਚ ਇੱਕ ਗੁਰਪ੍ਰੀਤ ਗੋਗੀ ਜੀ ਐਮਐਲਏ ਸਾਹਿਬ ਦਾ ਇੱਕ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਆਪਣੇ ਆਪ ਇਹ ਇਨੀਸ਼ੀਏਟਿਵ ਲੈ ਕੇ ਅੱਜ ਸਾਡੇ ਕਾਲਜ ਦੀਆਂ ਜਿਹੜੀਆਂ ਸੜਕਾਂ, ਜਿਹੜੀਆਂ ਕਿ ਬਹੁਤ ਹੀ ਬਹੁਤ ਹੀ ਖਸਤਾ ਹਾਲਤ 'ਚ ਸਨ, ਉਹਨੂੰ ਉਹਦਾ ਅੱਜ ਉਦਘਾਟਨ ਕੀਤਾ ਹੈ ਰੀਕਾਰਪੇਟਿੰਗ ਵਾਸਤੇ।
ਹੀਟਸ ਦੇ ਵਿੱਚੋਂ ਇਹ ਬੱਚੇ ਜਿਹੜੇ ਸੀ ਪਹਿਲੇ ਸਥਾਨ ਤੇ ਰਹੇ ਸੀ, ਅੱਜ ਉਹਨਾਂ ਦੀ ਫਾਈਨਲ ਦੌੜ। ਇਸ ਤੋਂ ਬਾਅਦ ਮਾਰਨਿੰਗ ਕਾਲਜ ਦੀ ਫਾਈਨਲ ਦੌੜ ਹੋਏਗੀ, ਉਸ ਤੋਂ ਬਾਅਦ ਈਵਨਿੰਗ ਕਾਲਜ ਦੀ ਫਾਈਨਲ ਦੌੜ ਹੋਏਗੀ। ਮਾਰਨਿੰਗ ਕਾਲਜ ਬॉयਜ਼ ਮੈਨੂੰ ਨਜ਼ਰ ਨਹੀਂ ਆ ਰਹੇ।
ਅਸੀਂ ਉਹਨਾਂ ਦੇ ਬਹੁਤ ਦਿਲੋਂ ਧੰਨਵਾਦੀ ਹਾਂ। ਬੱਚਿਆਂ ਦੇ ਲਈ, ਸਟਾਫ ਲਈ ਇਹ ਬਹੁਤ ਵੱਡਾ ਇੱਕ ਇਨੀਸ਼ੀਏਟਿਵ ਹੈ ਜੀ। ਅਸੀਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਸੀ, ਉਹਨਾਂ ਨੇ ਆਲਰੇਡੀ ਉਹਨੂੰ ਪ੍ਰਵਾਨ ਕੀਤਾ ਹੋਇਆ ਹੈ। ਸਾਡੇ ਵਾਸਤੇ ਇੱਥੇ ਇੱਕ ਇੰਟਰਨੈਸ਼ਨਲ ਲੈਵਲ ਦਾ ਆਡੀਟੋਰੀਅਮ ਵੀ ਉਹ ਬਣਾਉਣਗੇ। ਅਸੀਂ ਜਿਹੜੇ Punjab ਗੌਰਮੈਂਟ ਦੇ ਹਦਾਇਤਾਂ ਦੇ ਅਨੁਸਾਰ ਅਸੀਂ ਇਸ ਕਾਲਜ ਨੂੰ ਹੋਰ ਵੀ ਉੱਪਰ ਲੈ ਕੇ ਜਾ ਰਹੇ ਹਾਂ। ਅਸੀਂ certificate courses, job oriented certificate courses introduce ਕਰ ਕਰ ਚੁੱਕੇ ਹਾਂ। ਇੱਕ ਸਾਡਾ ਇਸ ਸਾਲ ਤੋਂ B Voc, Bachelor of Vocational, ਉਹ ਵੀ ਸਾਡਾ ਸ਼ੁਰੂ ਹੋ ਰਿਹਾ ਹੈ ਕੋਰਸ। ਅਸੀਂ ਟੋਟਲ ਜਿਹੜੀ ਐਨਰੋਲਮੈਂਟ ਹੈ, ਇਸ ਸਾਲ ਪਿਛਲੇ ਸਾਲ ਨਾਲੋਂ ਦਸ ਪਰਸੈਂਟ ਦਾ ਵਾਧਾ ਟੀਚਾ ਹੈ, ਉਹ ਅਸੀਂ ਜ਼ਰੂਰ ਪੂਰਾ ਕਰਾਂਗੇ। ਸਾਡੇ ਜਿਹੜੇ ਪ੍ਰਿੰਸੀਪਲ ਸੈਕਟਰੀ ਸਾਹਿਬ ਨੇ, ਉਹਨਾਂ ਦੇ ਆਦੇਸ਼ਾਂ ਅਨੁਸਾਰ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਅੱਗੇ ਕੰਮ ਕਰਦੇ ਰਵਾਂਗੇ। ਅਸੀਂ ਕਾਲਜ ਦੇ ਵਿੱਚ ਇੱਕ ਰਿਸਰਚ ਸੈਂਟਰ ਵੀ ਇਸਟੈਬਲਿਸ਼ ਕਰ ਰਹੇ ਹਾਂ, ਕਰ ਚੁੱਕੇ ਹਾਂ।
ਇਸ ਤੋਂ ਬਾਅਦ ਮਾਰਨਿੰਗ ਕਾਲਜ ਦੇ
ਅਸੀਂ ਪ੍ਰਮੋਟ ਕਰਾਂਗੇ ਰਿਸਰਚ ਨੂੰ, ਇਨੋਵੇਸ਼ਨ ਨੂੰ ਤੇ ਜਿਹੜਾ ਸਕਿੱਲ ਡਿਵੈਲਪਮੈਂਟ ਕੋਰਸਿਸ ਨੂੰ।
ਬॉयਜ਼,
ਇਹਦੇ ਨਾਲ ਬੱਚਿਆਂ ਨੂੰ ਇੱਕ ਸਹੀ ਡਾਇਰੈਕਸ਼ਨ ਮਿਲੇਗੀ। ਅੱਜ ਦੇ ਟਾਈਮ ਦੇ ਵਿੱਚ ਰਿਸਰਚ ਇਨੋਵੇਸ਼ਨ ਬੜੀ ਸਾਡੇ ਓਵਰਆਲ ਸਾਡੇ ਇੰਡੀਆ ਦੇ ਵਿੱਚ ਨੀਚੇ ਹੈ, ਸਾਡੇ ਇਸ ਖੇਤਰ ਦੇ ਵਿੱਚ ਹੋਰ ਵੀ ਨੀਚੇ ਰਹੀ ਹੈ, ਪਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਚੀਜ਼ ਦੇ ਉੱਤੇ ਕੰਮ ਕਰੀਏ ਤੇ ਆਪਣੇ ਬੱਚਿਆਂ ਨੂੰ ਇੱਕ ਪਲੇਟਫਾਰਮ ਦਈਏ ਜਿੱਥੇ ਉਹ ਹੋਰ ਨਵੀਂ ਨਵੀਆਂ ਚੀਜ਼ਾਂ ਸਿੱਖ ਸਕਣ।
ਈਵਨਿੰਗ ਕਾਲਜ ਦੇ ਵਿਦਿਆਰਥੀ ਤਿਆਰ ਰਹਿਣ। ਈਵਨਿੰਗ ਕਾਲਜ ਦੇ ਵਿਦਿਆਰਥੀ ਵੀ ਤਿਆਰ ਰਹਿਣ।
ਸਰ, ਨਿਊ ਸੈਸ਼ਨ ਦਾ ਕਦੋਂ ਐਡਮਿਸ਼ਨ ਕਰਨ?
ਨਿਊ ਸੈਸ਼ਨ ਦੀ ਸਾਡੀ ਐਨਰੋਲਮੈਂਟ ਜਾਰੀ ਹੈ ਜੀ। ਸਾਡੀ ਵੈਬਸਾਈਟ ਤੇ ਜਾ ਕੇ ਬੱਚੇ ਐਨਰੋਲ ਕਰ ਸਕਦੇ ਨੇ ਫੋਰ ਦਾ ਨਿਊ ਸੈਸ਼ਨ ਬਾਈ ਤੇਈ। ਉਹ ਅਸੀਂ ਸਕੂਲਾਂ ਵਿੱਚ ਵੀ ਆਪਣੇ ਟੀਚਰਾਂ ਨੂੰ ਭੇਜਿਆ ਟੂ ਮੇਕ ਸਟੂਡੈਂਟ ਅਵੇਅਰ ਕਿ ਜੀ ਪਲੱਸ ਟੂ ਤੋਂ ਬਾਅਦ ਕਿਹੜੀ ਕਿਹੜੀ ਆਪਸ਼ਨ ਨੇ ਸਾਡੇ ਕਾਲਜ ਦੇ ਵਿੱਚ, ਤੇ ਉਹ ਜੇ ਐਨਰੋਲ ਕਰਨਾ ਚਾਹਣ, ਮਤਲਬ ਐਡਮਿਸ਼ਨ ਵਾਸਤੇ ਐਨਰੋਲ ਕਰਨਾ ਚਾਹਣ, ਤੇ ਅੱਜ ਦੀ ਡੇਟ 'ਚ ਵੀ ਮੈਂ ਤਾਂ ਸਗੋਂ ਦਰਖਾਸਤ ਕਰਾਂਗਾ ਤੁਹਾਡੇ ਥਰੂ ਸਾਰੇ ਬੱਚਿਆਂ ਨੂੰ ਕਿ ਸਾਡੀ ਵੈਬਸਾਈਟ ਜ਼ਰੂਰ ਵਿਜ਼ਿਟ ਕਰੋ ਐਸਸੀਡੀ ਗਵਰਨਮੈਂਟ ਕਾਲਜ ਦੀ, ਤੇ ਉੱਥੇ ਐਨਰੋਲਮੈਂਟ ਫਾਰਮ ਪਿਆ ਹੈ, ਆਨਲਾਈਨ ਪਿਆ ਹੈ, ਉਹ ਆ ਕੇ ਭਰ ਸਕਦੇ ਨੇ। ਜੇ ਕਿਸੇ ਨੂੰ ਜ਼ਰੂਰਤ ਹੈ, ਜੇ ਉਹ ਨਹੀਂ ਭਰ ਪਾ ਰਿਹਾ ਆਨਲਾਈਨ, ਤੇ ਸਾਡੇ ਹੈਲਪ ਡੈਸਕ ਇੱਥੇ ਵਰਕਿੰਗ ਡੇਜ਼ ਨੂੰ ਸਾਰੇ ਚੱਲਦੇ ਨੇ, ਸਾਡੇ ਸਟਾਫ ਉਹਨਾਂ ਦੀ ਹੈਲਪ ਕਰਨਗੇ to apply for the courses.
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।